ਤੁਸੀਂ ਮੇਰੇ ਨਾਲ ਗੱਲ ਕਰਦੇ ਹੋ? ਤੁਸੀਂ ਤਾਂ ਨਸ਼ੇ ਦੀ ਐਸੀ ਤੈਸੀ ਫੇਰ ਕੇ ਰੱਖਤੀ ਜਲੰਧਰ ਸ਼ਹਿਰ 'ਚ, ਤੁਸੀਂ ਗੱਲ ਕਰਦੇ ਹੋ ਐਨਵਾਇਰਮੈਂਟ ਦੀ? ਨਾ, ਤੁਸੀਂ ਨਾ ਗੱਲ ਕਰੋ। ਛੱਜ ਤਾਂ ਬੋਲੇ ਭਾਈ, ਛਾਨਣੀ ਨਾ ਬੋਲੇ। ਭਜਾਵਾਂਗੇ ਭਾਈ, ਗਲਤ ਕਹਿਤਾ ਤੂੰ। ਭਜਾ ਨਹੀਂ ਤੂੰ ਮੈਨੂੰ ਸਕਦਾ ਇਸ ਜਨਮ 'ਚ ਵੀ, ਭਜਾ ਨਹੀਂ ਤੂੰ ਮੈਨੂੰ ਸਕਦਾ ਅਗਲੇ ਜਨਮ 'ਚ। ਤੁਸੀਂ ਮੈਨੂੰ ਭਜਾ ਨਹੀਂ ਸਕਦੇ, ਤੁਹਾਡੀਆਂ ਪੱਟਾਂ 'ਚ, ਤੁਹਾਡੇ 'ਚ ਇੰਨੀ ਜਾਨ ਨਹੀਂ ਹੈਗੀ। ਪੰਜਾਂ ਥਾਵਾਂ ਤੇ ਇਲੀਗਲ ਮਾਈਨਿੰਗ 40-40 ਫੁੱਟ ਦੀ ਜਮਸ਼ੇਰ ਹਲਕੇ ਦੇ ਆਲੇ ਦੁਆਲੇ, ਕੈਂਟ ਹਲਕੇ ਦੇ ਆਲੇ ਦੁਆਲੇ, ਜਮਸ਼ੇਰ ਦੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਤੁਸੀਂ ਕਰਾਉਂਦੇ ਰਹੇ ਹੋ। ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਆ FIR launch ਕੀਤੀ ਜਲੰਧਰ ਪੁਲਿਸ ਨੇ, ਕਾਲੇ ਨੂੰ, ਕਾਲੇ ਦੇ ਪਰਿਵਾਰ ਦੀਆਂ ਲੇਡੀਜ਼ ਨੂੰ, ਉਹਦੇ ਬੱਚਿਆਂ ਨੂੰ ਫੜ ਕੇ ਅੰਦਰ ਦਿੱਤਾ, ਜੇਲ੍ਹ ਭੇਜਿਆ। ਉਹਨਾਂ ਦੀਆਂ ਜਿੰਨੀਆਂ ਪ੍ਰਾਪਰਟੀਆਂ ਸੀ, ਘਰ ਬਾਰ, ਪਲਾਟ, ਜ਼ਮੀਨਾਂ ਪੰਜਾਬ ਸਰਕਾਰ ਨੂੰ ਅਟੈਚ, ਕਿਉਂਕਿ ਮੈਂ ਤੁਹਾਡਾ ਉਹ ਯਾਰ ਨਹੀਂਗਾ ਜਿੰਨਾ ਤੁਸੀਂ 10 ਸਾਲ ਯਾਰੀ ਰੱਖੀ। ਤੁਹਾਡੇ 10 ਸਾਲ ਜਵਾਕਾਂ ਦੇ ਜਨਮ ਦਿਨ ਤੇ ਕੇਕ ਵੀ ਉਹਦੇ ਘਰੋਂ ਜਾਂਦੇ ਹੁੰਦੇ ਸੀ ਬਣ ਕੇ। ਤੁਹਾਡੇ ਘਰੇ 20-20 25-25 ਬੰਦਿਆਂ ਦੇ ਇਕੱਠਾਂ 'ਚ ਰੋਟੀਆਂ ਵੀ ਉਹਦੇ ਘਰੋਂ, ਉਹਦੇ ਹੋਟਲਾਂ 'ਚੋਂ ਜਾਂਦੀਆਂ ਸੀ ਪੈਕ ਹੋ ਕੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਸੁਰਿੰਦਰ ਕੰਬੋਜ। ਬੀਤੇ ਦਿਨੀ ਕੈਂਟ ਦੇ ਵਿਧਾਇਕ ਪ੍ਰਗਟ ਸਿੰਘ ਤੇ ਸ਼ਾਹਕੋਟ ਦੇ ਵਿਧਾਇਕ ਲਾਡੀ ਸ਼ੇਰੋਵਾਲੀਆ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਸੀ ਡਿਪਟੀ ਕਮਿਸ਼ਨਰ ਜਲੰਧਰ ਨੂੰ। ਹਰਕ੍ਰਿਸ਼ਨ ਸਿੰਘ ਵਾਲੀਆ, HS Walia, ਜਿਹੜੇ ਕਿ ਅਕਾਲੀ ਦਲ ਤੋਂ ਹਲਕਾ ਇੰਚਾਰਜ ਇਸ ਵੇਲੇ ਕਪੂਰਥਲਾ ਦੇ ਲੱਗੇ ਹੋਏ ਨੇ, ਉਹਨਾਂ ਦੇ ਖਿਲਾਫ ਕਿ ਇਲੀਗਲ ਮਾਈਨਿੰਗ ਉਹਨਾਂ ਵੱਲੋਂ ਕੀਤੀ ਜਾਂਦੀ ਹੈ ਹਲਕਾ ਕੈਂਟ ਦੇ ਵਿੱਚ। ਇਸ ਬਾਬਤ ਸਾਡੇ ਨਾਲ ਹਰਕ੍ਰਿਸ਼ਨ ਸਿੰਘ ਵਾਲੀਆ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰ ਲਿਆ ਕਿ ਕਿੰਨੇ ਕੁ ਤੱਥ ਜਿਹੜੇ ਪ੍ਰਗਟ ਸਿੰਘ ਤੇ ਲਾਡੀ ਸ਼ੇਰੋਵਾਲੀਆ ਵੱਲੋਂ ਦਿੱਤੇ ਗਏ ਸੀ, ਉਹ ਕਿੰਨੇ ਕੁ ਸਹੀ ਹੈ ਤੇ ਕਿੰਨੇ ਕੁ ਮਨ ਘੜੰਤ ਨੇ। ਵਾਲੀਆ ਸਾਹਿਬ, ਪਹਿਲਾਂ ਤਾਂ Dainik Savera TV ਤੇ ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ ਕੰਬੋਜ ਸਾਹਿਬ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਸਾਰੇ ਤੁਹਾਡੇ ਦਰਸ਼ਕਾਂ ਨੂੰ ਜੀ। ਗੱਲ ਇਦਾਂ ਜੀ ਕਿ ਜਿੰਨੇ ਵੀ ਐਲੀਗੇਸ਼ਨਸ ਸਾਹਿਬ ਪ੍ਰਗਟ ਸਿੰਘ ਐਮਐਲਏ ਜਲੰਧਰ ਕੈਂਟ ਔਰ ਲਾਡੀ ਸਾਹਿਬ ਸ਼ੇਰੋਵਾਲੀਆ ਸਾਹਿਬ ਸ਼ਾਹਕੋਟ ਦੇ ਐਮਐਲਏ ਹਨ, ਜੋ ਜਿੰਨੇ ਵੀ ਇਹਨਾਂ ਵੱਲੋਂ ਐਲੀਗੇਸ਼ਨਸ ਮੇਰੇ ਤੇ ਲਾਏ ਗਏ ਆ, ਜਿਹੜਾ ਮੰਗ ਪੱਤਰ ਇਹਨਾਂ ਨੇ ਕੱਲ ਡਿਪਟੀ ਕਮਿਸ਼ਨਰ ਜਲੰਧਰ ਨੂੰ ਦਿੱਤਾ, ਬਿਲਕੁਲ ਬੇਸਲੈਸ ਹੈ, ਨਿਰਆਧਾਰ ਆ ਔਰ ਉਹਦੀ ਕੋਈ ਵੀ ਉਹਦੇ ਵੈਲਿਊ ਨਹੀਂ ਹੈਗੀ ਉਹਦੀ, ਉਹ ਬਿਲਕੁਲ ਝੂਠਾ ਮੰਗ ਪੱਤਰ ਹੈ। ਗੱਲ ਐਕਚੁਅਲੀ ਮੈਂ ਤੁਹਾਨੂੰ ਸਾਰੀ ਸਟੋਰੀ ਦੱਸ ਦਿੰਦਾ। ਗੱਲ ਇਹ ਹੈ ਕਿ ਇੱਕ ਰਿੰਗ ਰੋਡ ਬਣ ਰਹੀ ਹੈ ਜਲੰਧਰ 'ਚ, ਜਿਹੜੀ ਕਿ 46 ਕਿਲੋਮੀਟਰ ਲੰਬੀ ਰਿੰਗ ਰੋਡ ਹੈ ਔਰ ਉਸ ਰਿੰਗ ਰੋਡ 'ਚੋਂ ਕੁਝ ਕੁ ਹਿੱਸਾ ਸੜਕ ਦਾ ਮੇਰੀ ਕੰਪਨੀ ਕੋਲ ਟੈਂਡਰ ਹੈ ਉਹਦਾ, ਉਹਨੂੰ ਸੜਕ ਨੂੰ ਬਿਲਟ ਅਪ ਕਰਨ ਦਾ, ਬਣਾਉਣ ਦਾ। ਸੜਕ ਕਿਤੇ 12 ਫੁੱਟ ਉੱਚੀ ਹੈ, ਕਿਤੇ 10 ਫੁੱਟ ਉੱਚੀ ਹੈ, ਕਿਤੇ 16 ਫੁੱਟ ਉੱਚੀ ਹੈ, ਕਿਤੇ 15 ਫੁੱਟ ਉੱਚੀ ਹੈ। ਸੁਭਾਵਿਕ ਹੈ, ਨੈਚੁਰਲ ਹੈ ਕਿ ਜਦੋਂ ਇੰਨੀ ਉੱਚੀ ਸੜਕ ਹੈ ਤੇ ਉੱਤੇ ਮਿੱਟੀ ਪਾਣੀ ਪੈਣੀ ਆਪਾਂ ਨੂੰ।
ਅੱਛਾ, ਮਿੱਟੀ ਪਾਉਣ ਲਈ ਸਾਨੂੰ ਸਭ ਤੋਂ ਪਹਿਲਾਂ ਪ੍ਰੋਸੈਸ 'ਚ ਜਾਣਾ ਪੈਂਦਾ ਮਾਈਨਿੰਗ ਡਿਪਾਰਟਮੈਂਟ ਦੇ। ਅਸੀਂ ਜਦੋਂ ਮਿੱਟੀ ਪਾਈ ਦੀ ਹੈ, ਅਸੀਂ ਮਾਈਨਿੰਗ ਡਿਪਾਰਟਮੈਂਟ ਤੋਂ ਪਰਮਿਸ਼ਨ ਮੰਗੀ ਦੀ ਹੈ, ਜਿਹੜੀ ਕਿ ਉੱਤੇ ਵਿਜ਼ਿਟ ਕਰਦੇ ਆ, ਵਿਜ਼ਿਟ ਕਰਕੇ ਸਾਨੂੰ ਉਹ ਪਰਮਿਸ਼ਨ ਦਿੰਦੇ ਆ, ਜਿਹਨੂੰ ਅਸੀਂ ਆਪਣੀ ਲੈਂਗੁਏਜ ਦੇ ਵਿੱਚ K1 permit ਕਹਿੰਦੇ ਆ। ਆਹ K1 permit ਆ ਮੇਰੀ ਕੰਪਨੀ ਵੱਲੋਂ ਲਏ ਗਏ ਹੋਏ। ਇਹ ਤਕਰੀਬਨ 4-5 K1 permit ਆ। 14 ਮਹੀਨੇ ਮੇਰੀ ਕੰਪਨੀ ਨੂੰ ਹੋ ਗਏ ਕੰਮ ਕਰਦਿਆਂ ਔਰ K1 permit ਲੈ ਕੇ ਹੀ ਅਸੀਂ ਮਿੱਟੀ ਪੱਟੀ ਆ। ਕੋਈ ਵੀ ਮਿੱਟੀ ਅਸੀਂ ਉਦਾਂ ਨਹੀਂ ਪੱਟਦੇ। K1 permit ਕੋਈ ਹਜ਼ਾਰਾਂ ਰੁਪਈਆ ਨਾਲ ਨਹੀਂ ਮਿਲਦਾ, ਇਹ ਲੱਖਾਂ ਨਾਲ ਨਹੀਂ ਮਿਲਦਾ, ਇਹ ਕਰੋੜਾਂ ਰੁਪਈਆ ਮੈਨੂੰ ਇਹਦੇ ਤੇ ਖਰਚ ਕਰਨਾ ਪੈਂਦਾ, ਜਿਹਦੀਆਂ ਰਸੀਦਾਂ ਮੇਰੇ ਕੋਲ ਇਸ ਵੇਲੇ ਮੌਜੂਦ ਹੈ। ਕਰੋੜਾਂ ਰੁਪਈਆ ਦੇ ਕੇ ਜਦੋਂ ਮੈਂ ਟੈਕਸ ਭਰ ਦਿੰਦਾ, ਜਿਹਨੂੰ ਤੁਸੀਂ ਆਪਣੀ ਲੈਂਗੁਏਜ 'ਚ ਰਾਇਲਟੀ ਕਹਿ ਦਿੰਦੇ ਹੋ, ਮਾਈਨਿੰਗ ਦੀ ਰਾਇਲਟੀ, ਅਸੀਂ ਮਾਈਨਿੰਗ ਟੈਕਸ ਕਹਿ ਦਿੰਦੇ ਆ, ਰਾਇਲਟੀ ਮਾਈਨਿੰਗ ਟੈਕਸ ਮੈਂ ਭਰ ਦਿੰਦਾ, ਫਿਰ ਮੈਨੂੰ K1 permit ਮਿਲਦਾ, ਫਿਰ ਮੈਂ ਉੱਥੋਂ ਮਿੱਟੀ ਪੱਟ ਕੇ ਲੈ ਜਾਂਦਾ। ਹੁਣ ਇਹ ਇਹਨਾਂ ਨੇ ਇੱਕ ਇਹ ਗੰਦੀ ਪੋਲਿਟਿਕਸ ਦਾ ਨਤੀਜਾ ਆ ਕੱਲ ਜਿਹੜਾ ਇਹਨਾਂ ਨੇ ਮੰਗ ਪੱਤਰ ਦਿੱਤਾ। 14 ਮਹੀਨੇ ਹੋ ਗਏ ਕੰਬੋਜ ਸਾਹਿਬ ਮੇਰਾ ਕੰਮ ਚੱਲਦਿਆਂ, ਕਦੀ ਸਰਦਾਰ ਪ੍ਰਗਟ ਸਿੰਘ ਨਹੀਂ ਬੋਲੇ, ਕਦੀ ਸ਼ੇਰੋਵਾਲੀਆ ਸਾਹਿਬ ਨਹੀਂ ਬੋਲੇ। ਅੱਜ ਮੈਨੂੰ ਦੱਸੋ ਇਹਨਾਂ ਨੂੰ ਕੀ ਤਕਲੀਫ ਹੋਈ ਐਸੀ, ਅੱਜ ਇਹਨਾਂ ਨੂੰ ਕੀ ਢਿੱਡ ਦੁਖਿਆ ਇਹਨਾਂ ਦਾ? 45 ਦਿਨ ਹੋ ਗਏ ਮੈਂ ਹਲਕਾ ਇੰਚਾਰਜ ਕਪੂਰਥਲਾ ਅਪਾਇੰਟਮੈਂਟ ਮੇਰੀ ਸਰ ਬਾਦਲ ਸਾਹਿਬ ਨੇ ਮੈਨੂੰ ਕੀਤੀ ਹੋਇਆ ਜੀ। ਜੇ 45 ਦਿਨ ਹੋ ਗਏ, ਇਹ ਰੈਗੂਲਰ ਹੀ ਕਦੀ ਕਮਿਸ਼ਨਰ ਸਾਹਿਬ ਨੂੰ ਸ਼ਿਕਾਇਤ, ਕਦੀ ਡੀਸੀ ਸਾਹਿਬ ਨੂੰ ਸ਼ਿਕਾਇਤ, ਕਦੀ SHO, DSP, so and so, so and so, so and so ਨੂੰ ਸ਼ਿਕਾਇਤ ਕਰ ਰਿਹਾ। It means ਕਿ ਪੋਲੀਟੀਕਲੀ ਇਹ ਮੈਨੂੰ ਡਿਸਟਰੈਕਟ ਕਰਨਾ ਚਾਹੁੰਦੇ ਆ ਮੇਰੀ ਦਿਮਾਗ ਨੂੰ, ਕਿਉਂਕਿ ਮੈਂ ਕਪੂਰਥਲੇ ਬਹੁਤ ਮਿਹਨਤ ਕਰ ਰਿਹਾ, ਬੜਾ ਕੰਮ ਕਰ ਰਿਹਾ, ਤੇ ਇਹ ਮੈਨੂੰ ਡਿਸਟਰੈਕਟ ਕਰਨਾ ਚਾਹੁੰਦੇ ਆ, ਕਿਉਂਕਿ ਮੇਬੀ ਮੈਂ ਗਲਤ ਵੀ ਹੋ ਸਕਦਾ। ਇੱਥੇ ਮੇਰੀ ਸੋਚ ਹੈ ਕਿ ਕਪੂਰਥਲੇ ਇਹਨਾਂ ਦੇ ਆਕਾ ਦੇ ਖਿਲਾਫ, ਸ਼ੇਰੋਵਾਲੀਆ ਸਾਹਿਬ ਦਾ ਵੀ ਆਕਾ ਰਾਣਾ ਆ, ਉਹੀ ਫਰੈਂਡਸ਼ਿਪ ਹੈ, ਕੋਈ ਮਾੜੀ ਗੱਲ ਵੀ ਨਹੀਂ, ਠੀਕ ਹੈ, ਇਹਨਾਂ ਦਾ ਗਰੁੱਪ ਹੈ, ਰੱਬ ਕਰੇ ਲੰਬਾ ਚੱਲੇ ਇਹਨਾਂ ਦਾ ਗਰੁੱਪ, ਤੇ ਮੈਨੂੰ ਕੋਈ ਹਰਜ ਨਹੀਂ। ਮੇਬੀ ਇਹ ਉਹਨਾਂ ਦੇ ਇਨਫਲੂਐਂਸ ਆ ਕੇ, ਮੇਬੀ ਉਹਨਾਂ ਦੇ ਇਨਫਲੂਐਂਸ ਆ ਕੇ ਇਹਨਾਂ ਨੇ ਇੱਥੇ ਮੈਨੂੰ ਮੇਰਾ ਕੰਮ ਖਰਾਬ ਕਰਨਾ ਸ਼ੁਰੂ ਕਰਤਾ, ਜੋ ਕਿ ਮੈਂ ਇਹਨਾਂ ਨੂੰ ਕਰਨ ਨਹੀਂ ਦਊਂਗਾ। ਮੇਰਾ ਕੰਮ ਚੱਲਦਾ ਸੀ, ਚੱਲਦਾ ਚੱਲਦਾ ਰਹੂਗਾ, ਇਹ ਨਹੀਂ ਰੋਕ ਸਕਦੇ ਕਿਉਂਕਿ ਲੀਗਲ ਪ੍ਰੋਸੈਸ ਆ। ਇਹ ਕੱਲ ਕਹਿ ਕੇ ਆ ਜੀ ਅਸੀਂ ਧਰਨਾ ਲਾਵਾਂਗੇ, ਭਾਈ ਜੀ ਸਦਕੇ ਲਾਓ, ਕੱਲ ਨਾ ਲਾਓ, ਅੱਜ ਹੀ ਲਾਓ, ਕੋਈ ਨਹੀਂ। ਧਰਨੇ ਦੀ ਵੀ ਜੋ ਕਾਨੂੰਨ ਹੈ, ਧਰਨੇ ਤੋਂ ਬਾਅਦ ਜੋ ਕਾਨੂੰਨ ਕਰੂਗਾ ਉਹ ਕਾਨੂੰਨ ਦੇਖੇ, ਨਹੀਂ ਕਾਨੂੰਨ ਫਿਰ ਕੋਰਟਾਂ ਹੈਗੀਆਂ, ਮੈਂ ਕਰਾਉਂਗਾ ਜੀ। ਜੋ ਮੇਰੇ ਖਿਲਾਫ ਕੋਈ ਗਲਤ ਧਰਨਾ ਲਾਊਗਾ, ਮੈਂ ਤਾਂ ਜੀ FIR lodge ਕਰਾਉਂਗਾ, ਉਹ ਇੱਥੇ ਵੀ ਕਰਾਉਂਗਾ, ਇੱਥੇ ਨਹੀਂ ਹੋਊਗੀ ਹਾਈ ਕੋਰਟ ਚੋਂ ਕਰਾ ਲੂੰਗਾ ਜੀ, ਹੋਊਗਾ। ਬਟ ਇਹ ਮੇਰੇ ਤੇ ਬੇਸਲੈਸ ਐਲੀਗੇਸ਼ਨਸ ਇਹਨਾਂ ਨੇ ਲਾਏ ਆ। ਐਲੀਗੇਸ਼ਨਸ ਜਦੋਂ ਲਾਉਣ ਦਾ ਟਾਈਮ ਸੀ ਨਾ ਜੀ, ਉਦੋਂ ਸਰਦਾਰ ਪ੍ਰਗਟ ਸਿੰਘ ਨੇ ਕੁਝ ਨਹੀਂ ਕੀਤਾ। ਮੈਂ ਤੁਹਾਨੂੰ ਪਿਛਲੇ 5 ਸਾਲ ਚ ਆਹ 5 ਮਾਈਨਿੰਗਸ ਹੋਈਆਂ, 15 ਫੁੱਟ, 25 ਫੁੱਟ, 35 ਫੁੱਟ ਔਰ ਹੈਰਾਨਗੀ ਦੀ ਗੱਲ ਆ ਮਾਈਨਿੰਗ 40 ਫੁੱਟ, 40-40 ਫੁੱਟ ਮਾਈਨਿੰਗ ਆ ਹੋਈ ਆ, ਪਿੰਡ ਜਮਸ਼ੇਰ ਦੀ ਹੈ। ਆ ਮੈਂ ਤੁਹਾਨੂੰ ਫੋਟੋ ਵੀ ਦਿਖਾ ਰਿਹਾ। ਪਿਛਲੇ 5 ਸਾਲਾਂ 'ਚ ਜਦੋਂ ਇਹ ਮਾਈਨਿੰਗਸ ਹੋਈਆਂ, ਉਦੋਂ ਸਰਦਾਰ ਪ੍ਰਗਟ ਸਿੰਘ ਐਮਐਲਏ ਵੀ ਸੀ ਤੇ ਕੈਬਨਿਟ ਦੇ ਮੰਤਰੀ ਵੀ ਸੀ। ਮੈਂ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ ਸਰਦਾਰ ਪ੍ਰਗਟ ਸਿੰਘ ਜੀ, ਤੁਸੀਂ ਕਿੱਥੇ ਸੀ ਉਦੋਂ ਜਦੋਂ ਇਹ ਮਾਈਨਿੰਗਸ ਹੋਈਆਂ? ਮੈਂ ਤਾਂ ਕਰੋੜਾਂ ਰੁਪਈਆ ਟੈਕਸ ਭਰ ਕੇ ਮਾਈਨਿੰਗ ਕੀਤੀ ਆ, ਲੀਗਲ ਮਾਈਨਿੰਗ ਕੀਤੀ ਆ। ਇਹ ਤਾਂ ਟੋਟਲੀ ਇਲੀਗਲ ਮਾਈਨਿੰਗ ਸੀ। ਤੁਸੀਂ ਉਦੋਂ ਮੈਮੋਰੰਡਮ ਡੀਸੀ ਨੂੰ ਕਿਉਂ ਨਹੀਂ ਦਿੱਤਾ? ਤੁਸੀਂ ਉਦੋਂ ਡੀਸੀ ਦੇ ਖਿਲਾਫ ਮੋਰਚਾ ਕਿਉਂ ਨਹੀਂ ਖੋਲਿਆ? ਤੁਸੀਂ ਉਦੋਂ ਧਰਨਾ ਕਿਉਂ ਨਹੀਂ ਲਾਇਆ? ਤੁਸੀਂ ਉਹਨਾਂ ਤੇ ਐਫਆਈਆਰ ਕਿਉਂ ਨਹੀਂ ਲੌਜ ਕਰਾਈ? ਜਾਂ ਫਿਰ ਮੰਨ ਲਓ, ਐਕਸੈਪਟ ਕਰੋ ਕਿ ਪੰਜਾਂ ਥਾਵਾਂ ਤੇ ਇਲੀਗਲ ਮਾਈਨਿੰਗ 40-40 ਫੁੱਟ ਦੀ ਜਮਸ਼ੇਰ ਹਲਕੇ ਦੇ ਆਲੇ ਦੁਆਲੇ, ਕੈਂਟ ਹਲਕੇ ਦੇ ਆਲੇ ਦੁਆਲੇ, ਜਮਸ਼ੇਰ ਦੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਤੁਸੀਂ ਕਰਾਉਂਦੇ ਰਹੇ ਹੋ, ਤੁਹਾਡੀ ਸਰਪ੍ਰਸਤੀ ਹੇਠ ਹੋਈ ਆ, ਤੁਹਾਡੀ ਵਿੱਚ ਹਿੱਸੇਦਾਰੀ ਸੀ। ਮੰਨੋ ਇਹ ਮੰਨੋ, ਫੇਰ ਮੇਰੀ ਗੱਲ ਕਰੋ। ਛੱਜ ਤਾਂ ਬੋਲੇ ਭਾਈ, ਛਾਨਣੀ ਕਿਉਂ ਬੋਲੇ? ਤੁਸੀਂ ਮਹਾ ਕਰਪਟ ਆਦਮੀ, ਤੁਸੀਂ ਥਾਂ ਥਾਂ ਤੇ ਚਿੱਟਾ ਵਕਾਇਆ। ਜਲੰਧਰ ਕੈਂਟ ਪਿੰਡ ਦਾ ਤੁਸੀਂ ਜਲੂਸ ਕੱਢ ਕੇ ਰੱਖਤਾ। ਜਲੰਧਰ ਕੈਂਟ ਦੇ ਪਿੰਡਾਂ ਦਾ, ਪਿੰਡ ਕਾਦੀਆਂ ਵਾਲੀ ਪ੍ਰਗਟ ਜੀ, ਪਿੰਡ ਕਾਦੀਆਂ ਵਾਲੀ, ਕਾਲੇ ਦਾ ਘਰ, ਤੁਹਾਡਾ ਖਾਸ ਬੰਦਾ, ਸਾਰੇ ਜਲੰਧਰ ਕੈਂਟ ਨੂੰ ਪਤਾ ਸੀ, ਸਾਰੀ ਪੁਲਿਸ ਨੂੰ ਪਤਾ ਸੀ, ਸਾਰੇ ਜਲੰਧਰ ਨੂੰ ਪਤਾ ਸੀ, ਸਾਰੇ ਲੀਡਰਾਂ ਨੂੰ ਪਤਾ ਸੀ ਕਾਲੇ ਦੇ ਤੇ ਤੁਹਾਡੇ ਕੀ ਰਿਸ਼ਤੇ ਆ। ਤੁਹਾਡੇ ਘਰ ਬਹਿ ਕੇ ਰੋਟੀ ਪਾਣੀ ਖਾਂਦਾ ਹੁੰਦਾ ਸੀ ਤੁਹਾਡੀ ਪਲੇਟ 'ਚ। 5 ਸਾਲ ਰੱਜ ਕੇ ਚਿੱਟਾ ਵੇਚਿਆ, ਡੋਡੇ ਵੇਚੇ, ਸ਼ਰੇਆਮ ਸ਼ਰਾਬ ਦੇ ਕਾਰੋਬਾਰੀ ਤੁਹਾਡੇ ਵੱਡੇ ਸੱਜਣ ਮਿੱਤਰ ਰਹੇ ਆ। ਜਿੱਦਣ ਤੁਹਾਡੀ ਸਰਕਾਰ ਚਲ ਗਈ, ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਆ ਐਫਆਈਆਰ ਲੌਂਚ ਕੀਤੀ ਜਲੰਧਰ ਪੁਲਿਸ ਨੇ, ਕਾਲੇ ਨੂੰ, ਕਾਲੇ ਦੇ ਪਰਿਵਾਰ ਦੀਆਂ ਲੇਡੀਜ਼ ਨੂੰ, ਉਹਦੇ ਬੱਚਿਆਂ ਨੂੰ ਫੜ ਕੇ ਅੰਦਰ ਦਿੱਤਾ, ਜੇਲ੍ਹ ਭੇਜਿਆ। ਉਹਨਾਂ ਦੀਆਂ ਜਿੰਨੀਆਂ ਪ੍ਰਾਪਰਟੀਆਂ ਸੀ, ਘਰ ਬਾਰ, ਪਲਾਟ, ਜ਼ਮੀਨਾਂ ਪੰਜਾਬ ਸਰਕਾਰ ਨੂੰ ਅਟੈਚ ਕੀਤੀਆਂ। ਤੁਸੀਂ ਮੇਰੇ ਨਾਲ ਗੱਲ ਕਰਦੇ ਹੋ? ਤੁਸੀਂ ਤਾਂ ਨਸ਼ੇ ਦੀ ਐਸੀ ਤੈਸੀ ਫੇਰ ਕੇ ਰੱਖਤੀ ਜਲੰਧਰ ਸ਼ਹਿਰ 'ਚ। ਤੁਸੀਂ ਗੱਲ ਕਰਦੇ ਹੋ ਐਨਵਾਇਰਮੈਂਟ ਦੀ? ਨਾ, ਤੁਸੀਂ ਨਾ ਗੱਲ ਕਰੋ। ਛੱਜ ਤਾਂ ਬੋਲੇ ਭਾਈ, ਛਾਨਣੀ ਨਾ ਬੋਲੇ। ਬਾਕੀ ਇੱਕ ਗੱਲ ਮੈਂ ਹੋਰ Dainik Savera ਦੇ ਮਾਧਿਅਮ ਨਾਲ, ਕੰਬੋਜ ਸਾਹਿਬ ਸੀਨੀਅਰ ਜਰਨਲਿਸਟ, ਇਹਨਾਂ ਦੇ ਮਾਧਿਅਮ ਨਾਲ ਤੁਹਾਨੂੰ ਕਹਿਣਾ ਚਾਹੁੰਦਾ। ਕੱਲ ਤੁਸੀਂ ਡਿਪਟੀ ਕਮਿਸ਼ਨਰ ਕੋਲ ਜਾ ਕੇ ਕਹਿ ਕੇ ਆਏ ਭਜਾਵਾਂਗੇ। ਭਾਈ ਗਲਤ ਕਹਿਤਾ ਤੂੰ, ਭਜਾ ਨਹੀਂ ਤੂੰ ਮੈਨੂੰ ਸਕਦਾ ਇਸ ਜਨਮ 'ਚ ਵੀ, ਭਜਾ ਨਹੀਂ ਤੂੰ ਮੈਨੂੰ ਸਕਦਾ ਅਗਲੇ ਜਨਮ 'ਚ ਵੀ। ਬਾਕੀ ਮੈਨੂੰ ਤੇਰੇ ਤੋਂ ਭਾਈ ਇਹ ਲੈਂਗੁਏਜ ਕਦੀ ਮੈਂ ਐਕਸਪੈਕਟ ਨਹੀਂ ਕੀਤੀ ਸੀ। ਮੈਨੂੰ ਸੀ ਤੁਸੀਂ ਗਲਤ ਬਲਤ ਕੰਮ ਕਰੀ ਜਾਂਦੇ ਹੋ, ਬਟ ਤੁਸੀਂ ਮੰਦਾ ਚੰਗਾ ਬੋਲਦੇ ਨਹੀਂ, ਤੁਸੀਂ ਚੁੱਪ ਰਹਿੰਦੇ ਹੋ। ਪਰ ਤੁਸੀਂ ਜੋ ਕੱਲ ਬੋਲਿਆ ਮੈਨੂੰ ਹਰਟ ਕੀਤਾ, ਮੈਨੂੰ ਮਾੜਾ ਲੱਗਾ। ਹੁਣ ਉਸੇ ਗੱਲ 'ਚ ਹੀ, ਉਸੇ ਟੋਨ 'ਚ ਹੀ ਜਵਾਬ ਲੈ ਲਓ। ਤੁਸੀਂ ਮੈਨੂੰ ਭਜਾ ਨਹੀਂ ਸਕਦੇ, ਤੁਹਾਡੀਆਂ ਪੱਟਾਂ 'ਚ, ਤੁਹਾਡੇ 'ਚ ਇੰਨੀ ਜਾਨ ਨਹੀਂ ਹੈਗੀ, ਕਿਉਂਕਿ ਮੈਂ ਤੁਹਾਡਾ ਉਹ ਯਾਰ ਨਹੀਂਗਾ ਜਿਨ੍ਹਾਂ ਤੁਸੀਂ 10 ਸਾਲ ਯਾਰੀ ਰੱਖੀ, ਤੁਹਾਡੇ 10 ਸਾਲ ਜਵਾਕਾਂ ਦੇ ਜਨਮ ਦਿਨ ਤੇ ਕੇਕ ਵੀ ਉਹਦੇ ਘਰੋਂ ਜਾਂਦੇ ਹੁੰਦੇ ਸੀ ਬਣ ਕੇ। ਤੁਹਾਡੇ ਘਰੇ 20 20 25 25 ਬੰਦਿਆਂ ਦੇ ਇਕੱਠਾਂ 'ਚ ਰੋਟੀਆਂ ਵੀ ਉਹਦੇ ਘਰੋਂ, ਉਹਦੇ ਹੋਟਲਾਂ 'ਚੋਂ ਜਾਂਦੀਆਂ ਸੀ ਪੈਕ ਹੋ ਕੇ। ਤੇ ਤੁਸੀਂ ਉਹ ਕੋਲੋਂ ਇੱਕ ਐਸਸੀਓ ਵੀ ਲੈ ਲਿਆ ਸੀ ਮੁਫਤ ਦੇ ਵਿੱਚ, ਤੇ ਉਹ ਐਸਸੀਓ ਦਾ ਤੁਸੀਂ ਉਹਨੂੰ ਰੁਪਈਆ ਵੀ ਨਹੀਂ ਮੋੜਿਆ। 7 ਕਰੋੜ ਦਾ, 6 ਕਰੋੜ 80 ਲੱਖ ਦਾ ਐਸਸੀਓ ਤੁਸੀਂ ਥੋੜੀ ਦੇਰ ਪਹਿਲਾਂ ਹੁਣ ਉਹ ਐਸਸੀਓ ਵੇਚਿਆ। ਉਹ ਯਾਰ ਦੀ ਤੁਹਾਡੇ ਲਈ ਇੰਨੀ ਕੁਰਬਾਨੀ ਸੀ, ਤੁਸੀਂ ਜਿੱਦਣ ਉਸ ਯਾਰ ਨੂੰ ਤੁਹਾਡੀ ਲੋੜ ਪਈ, ਤੁਸੀਂ ਉਹਨੂੰ ਆਪਦੇ ਘਰੇ ਆਪਦੇ ਡਰਾਇੰਗ ਰੂਮ 'ਚ ਬਿਠਾਇਆ, ਨਾਲ ਤੁਸੀਂ ਆਪਣੇ ਕੁਲੀਗ ਐਮਐਲਏ ਨੂੰ ਬੁਲਾਇਆ, ਆਪਣੇ ਕੁਲੀਗ ਐਮਐਲਏ ਕੋਲੋਂ ਉਹਦੇ ਮੂੰਹ ਤੇ ਵੱਟ ਕੇ ਥੱਪੜ ਮਰਵਾਇਆ। ਭਾਈ, ਮੈਂ ਉਹ ਯਾਰ ਨਹੀਂਗਾ, ਮੈਂ ਥੱਪੜ ਮਾਰਨ ਵਾਲਿਆਂ ਚੋਂ ਆ। ਅੱਗੋਂ ਫਿਰ ਐਮਐਲਏ ਹੋਵੇ, ਅੱਗੋਂ ਫਿਰ ਮੰਤਰੀ ਹੋਵੇ ਜਾਂ ਅੱਗੋਂ ਕੋਈ ਹੋਵੇ, ਮੈਂ ਤਾਂ ਥੱਪੜ ਮਾਰਨ ਵਾਲਿਆਂ ਚੋਂ, ਖਾਣ ਵਾਲਿਆਂ ਚੋਂ ਨਹੀਂ ਹੈਗਾ। ਕਿਤੇ ਭੁਲੇਖਾ ਵਹਿਮ ਕੱਢ ਦੇਂਗੇ ਆਪਣਾ। ਕੰਮ ਕਾਰ ਬਾਅਦ ਚੋਂ ਦੇਖ ਲਾਂਗੇ। ਕੰਮ ਇੱਥੇ ਨਹੀਂ ਚੱਲੂ, ਹਿਮਾਚਲ ਚੱਲ ਜੂ, ਹਿਮਾਚਲ ਨਹੀਂ ਚੱਲ ਜੂ, ਕੋਟੇ ਚੱਲ ਜੂ, ਕੋਟੇ ਨਹੀਂ ਚੱਲ ਜੂ। ਅਸੀਂ ਮਿਹਨਤੀ ਲੋਕ ਆ, ਸਾਡੇ ਰਗਾਂ ਦੇ ਵਿੱਚ ਮਿਹਨਤ ਹੈ, ਹੱਥੀਂ ਮਿਹਨਤ ਕਰਨਾ ਜਾਣਦੇ ਆ, ਕਰ ਲਾਂਗੇ ਮਿਹਨਤ, ਕੰਮ ਕਿਤੇ ਵੀ ਚਲਾ ਲਾਂਗੇ। ਤੂੰ ਭੁਲੇਖਾ ਵਹਿਮ ਕੱਢ ਦੇਗਾ ਕਿ ਭਜਾ ਲੇਗਾ? ਸੋ ਆਉਣ ਵਾਲੇ 15 ਦਿਨਾਂ 'ਚ ਆਪੇ ਹੀ ਡਿਬੇਟ ਤੇ ਆ ਜਾ। ਇਹਨਾਂ ਦੇ ਚੈਨਲ ਰਾਹੀਂ ਮੈਂ ਤੁਹਾਨੂੰ ਓਪਨ ਕਹਿ ਰਿਹਾ ਕਿ ਮੇਰੇ ਨਾਲ ਡਿਬੇਟ ਕਰ। ਮੈਂ ਤੇਰੇ ਕੀਤੇ ਹੋਏ ਘਪਲੇ, ਜੋ 70 80 ਕਰੋੜ ਦਾ ਘਪਲਾ ਇੰਪਰੂਵਮੈਂਟ ਟਰਸਟ ਲੁਧਿਆਣਾ ਦੀ ਪ੍ਰਾਪਰਟੀ ਦਾ ਤੁਸਾਂ ਕੀਤਾ, ਮੈਂ ਨਸ਼ਰ ਕਰਾਂ। ਜੋ ਤੁਸੀਂ ਸਪੋਰਟਸ ਕਿੱਟਾਂ ਦਾ ਘਪਲਾ ਕੀਤਾ ਤੇ ਇਲੈਕਸ਼ਨ 'ਚ ਵੰਡੀਆਂ, ਪੀਪੀਆਰ ਮਾਲ 'ਚ ਦੋ ਟਰੱਕ ਫੜੇ ਗਏ ਸੀ, ਖੁਰਦ-ਬੁਰਦ ਕਰਤੇ, ਮੈਂ ਨਸ਼ਰ ਕਰੂੰਗਾ। ਜੋ ਐਸਸੀਓ ਤੁਸੀਂ ਕਿੰਨੇ ਦਾ ਲਿਆ ਸੀ, ਕਿੰਨੇ ਦਾ ਵੇਚਿਆ ਸੀ, ਕਿੰਨੇ ਦੀ ਰਜਿਸਟਰੀ ਕਰਾਈ ਉਹਦੀ, ਮੈਂ ਨਸ਼ਰ ਕਰੂੰਗਾ। ਮੈਂ ਤੁਹਾਡੇ ਹੋਰ ਵੀ ਬਹੁਤ ਘਪਲੇ ਨਸ਼ਰ ਕਰੂੰਗਾ, ਕਿਉਂਕਿ ਬਹੁਤ ਬਹੁਤ ਮੇਰੇ ਕੋਲ ਚੀਜ਼ਾਂ ਤੁਹਾਡੀਆਂ ਆ ਚੁੱਕੀਆਂ। ਬਸ ਥੋੜੇ ਥੋੜੇ ਉਹਨਾਂ ਦੇ ਜੈਨੂਇਨ ਪ੍ਰੂਫਸ ਆਣੇ ਬਾਕੀ ਆ। ਲੱਗ ਜੂਗਾ ਪਤਾ ਕਿਸਮੇਂ ਕਿਤਨਾ ਹੈ ਦਮ। ਭਾਈ, ਤੂੰ ਕਿੰਨਾ ਭਜਾਣਾ, ਆ ਜਾ 15 ਦਿਨਾਂ ਬਾਅਦ ਡਿਬੇਟ ਤੇ, ਦੇਖ ਲਾਂਗੇ ਕੌਣ ਕਿਹਨੂੰ ਭਜਾਉਂਦਾ। ਨਹੀਂ ਤਾਂ 15 ਦਿਨਾਂ ਬਾਅਦ ਪ੍ਰੈਸ ਕਲੱਬ ਮਿਲਾਂਗੇ ਦੁਬਾਰਾ।
ਸੋ ਇਹ ਸਨ ਹਰਕ੍ਰਿਸ਼ਨ ਸਿੰਘ ਵਾਲੀਆ, ਹਲਕਾ ਇੰਚਾਰਜ ਕਪੂਰਥਲਾ, ਜਿਨ੍ਹਾਂ ਨੇ ਆਪਣੇ ਵੱਲੋਂ ਪੂਰੇ ਤੱਥ ਜਿਹੜੇ ਕੱਲ ਮੈਮੋਰੈਂਡਮ ਦਿੱਤਾ ਸੀਗਾ ਪ੍ਰਗਟ ਸਿੰਘ ਹੋਰਾਂ ਵੱਲੋਂ, ਪੂਰੇ ਤੱਥ ਜਿਹੜੇ ਪੇਸ਼ ਕੀਤੇ ਔਰ 15 ਦਿਨ ਦਾ ਸਮਾਂ ਜਿਹੜਾ ਹੈਗਾ ਉਹ ਪ੍ਰਗਟ ਸਿੰਘ ਨੂੰ ਦੇ ਦਿੱਤਾ ਕਿ ਖੁੱਲੀ ਡਿਬੇਟ ਹੈ, ਜਦੋਂ ਮਰਜ਼ੀ ਆ ਸਕਦੇ ਹੋ। ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ Dainik Savera TV. ਮੈਨੂੰ ਦਿਓ ਇਜਾਜ਼ਤ, ਧੰਨਵਾਦ।